ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੌਰਾਨ ਪੰਜਾਬ ਵਿਜੀਲੈਂਸ ਬਿਊਰੋ ਨੇ ਨਗਰ ਕੌਂਸਲ ਤਰਨਤਾਰਨ ਵਿਖੇ ਤਾਇਨਾਤ ਕਲਰਕ ਵਰਿੰਦਰਪਾਲ ਉਰਫ ਵਿੱਕੀ ਨੂੰ ਦਸ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਮੁਲਾਜ਼- ਮੁਲਜ਼ਮ ਨੂੰ ਸੁਖਦੇਵ ਸਿੰਘ ਵਾਸੀ ਪਿੰਡ ਵਲੀਪੁਰ, ਜ਼ਿਲ੍ਹਾ ਤਰਨਤਾਰਨ ਦੇ ਵੱਲੋਂ ਦਰਜ ਕਰਵਾਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ।
ਦੇਖ ਰਹੇ ਜੋ India News Punjab, ਮੈਂ ਹਾਂ ਵਿਜੇ ਕੁਮਾਰ। ਨਗਰ ਕੌਂਸਲ ਕਲਰਕ ਜਿਹੜੇ ਕਿ ਵਰਿੰਦਰਪਾਲ ਵਿੱਕੀ, ਜਿਨ੍ਹਾਂ ਨੂੰ ਕਿ ਕੱਲ ਵਿਜੀਲੈਂਸ ਵੱਲੋਂ ਦਸ ਹਜ਼ਾਰ ਰੁਪਈਆ ਰੰਗੇ ਹੱਥੀ ਲੈਂਦੇ ਜਿਹੜਾ ਵਾ ਫੜਿਆ ਗਿਆ ਹੈ। ਸੋ ਅੱਜ ਉਹਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤਾਂ ਅਦਾਲਤ ਅਹ, ਪੇਸ਼ ਕਰਨ ਤੋਂ ਬਾਅਦ ਉਹਨਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ ਹੈ। ਰਿਮਾਂਡ ਜਿਹੜਾ ਮਿਲਿਆ ਹੈ ਤਾਂ ਉਸ ਤੋਂ ਬਾਅਦ ਜਿਹੜੀ ਹੁਣ ਪੁੱਛਤਾਛ ਜਿਹੜੀ ਆ ਉਹ ਸ਼ੁਰੂ ਹੋਵੇਗੀ। ਇੱਥੇ ਦੱਸਣਾ ਚਾਹਾਂਗੇ ਕਿ ਜੋ ਇਹ ਆਪਣਾ ਭ੍ਰਿਸ਼ਟਾਚਾਰ ਕਰਦੇ ਨੇ ਤਾਂ ਉਹਨਾਂ ਉੱਤੇ ਇਹ ਹੈ ਕਿ ਜਿਹੜੀ ਉਹਨਾਂ ਨੇ ਜਾਇਦਾਦ ਬਣਾਈ ਹੁੰਦੀ ਹੈ, ਉਹ ਜਾਇਦਾਦ ਦਾ ਵੀ ਹੁਣ ਵੇਰਵਾ ਜਿਹੜਾ ਵਾ ਸਾਰਾ ਲਿਆ ਜਾਏਗਾ, ਤਾਂ ਕਿ ਇਹ ਪਤਾ ਲੱਗ ਸਕੇ ਕਿ ਜਿਹੜੀ ਤਨਖਾਹ ਇੰਨੀ ਸੀ ਤੇ ਉਸ ਤੋਂ ਅਗਾੜੀ ਜਿਹੜੀ ਜਾਇਦਾਦ ਬਣਾਈ ਹੈ ਉਹ ਕਿਸ ਤਰ੍ਹਾਂ ਆਈ ਹੈ। ਤਾਂ ਦੋ ਦਿਨ ਦਾ ਪ- ਜਿਹੜਾ ਰਿਮਾਂਡ ਵਾ ਉਹ ਲਿਆ ਗਿਆ ਹੈ। ਰਿਮਾਂਡ ਤੋਂ ਬਾਅਦ ਹੁਣ ਪੁੱਛਤਾਛ ਕੀਤੀ ਜਾਣੀ ਹੈ। ਸੋ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਵੇਖਦੇ ਹਾਂ ਕਿ ਅੱਗੇ ਅਹ, ਉਸ ਤੋਂ ਅੱਗੇ ਕਾਰਵਾਈ ਕੀ ਕਰਦੇ ਨੇ। India News, ਵਿਜੇ ਕੁਮਾਰ, ਤਰਨਤਾਰਨ।